ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਧਰਨਾ ਪ੍ਰਦਰਸ਼ਨ ਕੀਤਾ। ਇਸ ਮੌਕੇ ਕਿਸਾਨੀ ਮੋਰਚੇ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਦਿੱਤੀ ਗਈ। ਬੁਲਾਰੇ ਆਗੂਆਂ ਨੇ ਆਖਿਆ ਕਿ ਐਮਐਸਪੀ ਅਤੇ ਹੋਰ ਵੱਖ-ਵੱਖ ਮੰਗਾਂ ਨੂੰ ਸਰਕਾਰ ਜਲਦ ਮੰਨੇ, ਨਹੀਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਮੁਖਤਾਰ ਸਿੰਘ ਮੁਹਾਵਾ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਅੱਜ ਅਸੀਂ ਸਮੁੱਚੇ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਸਾਡੀ ਐਜੀਟੇਸ਼ਨ ਚੱਲੀ ਸੀ, ਕਿਸਾਨ ਮੋਰਚਾ ਚੱਲਿਆ ਸੀ, ਉਹ ਛੱਬੀ ਨਵੰਬਰ ਤੋਂ ਸ਼ੁਰੂ ਹੋਇਆ ਸੀ। ਇਸ ਕਰਕੇ ਉਸ ਦੀ ਵਰੇ ਮੰਗਾਉਣ ਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ। ਜਿਹੜੀਆਂ ਸਾਡੀਆਂ ਡਿਮਾਂਡਾਂ ਰਹਿੰਦੀਆਂ ਨੇ, ਜਿਵੇਂ ਕਾਨੂੰਨੀ ਗਰੰਟੀ ਦੇਣੀ ਐਮਐਸਪੀ ਤੇ, ਜਾਂ ਸ਼ਹੀਦ ਹੋਏ ਕਿਸਾਨਾਂ ਦੇ ਮੁਆਵਜ਼ਾ ਦੇਣਾ, ਪਰਿਵਾਰਾਂ ਨੂੰ ਨੌਕਰੀਆਂ ਦੇਣੀਆਂ, ਜਾਂ ਜੋ ਕੇਸ ਦਰਜ ਕੀਤੇ ਗਏ ਉਹ ਵਾਪਸ ਲੈਣੇ, ਇਹ ਸਾਰੇ ਮੁੱਦਿਆਂ ਲੈ ਕੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਧਰਨੇ ਦਿੱਤੇ ਜਾ ਰਹੇ ਆ ਤੇ ਸਰਕਾਰ ਨੂੰ ਅੱਜ ਦੀ ਚੇਤਾਵਨੀ ਦਿੱਤੀ ਜਾ ਰਹੀ ਆ, ਜੇਕਰ ਸਾਨੂੰ ਆਉਣ ਵਾਲੇ ਸਮੇਂ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਪ੍ਰੋਗਰਾਮ ਆ ਉਹ ਤਗੜੇ ਤੌਰ ਤੇ ਅੱਗੇ ਵਧੇਗਾ।
ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਤਰਫੋਂ ਅੱਜ ਇਕੱਠ ਆ, ਕਾਫੀ ਸੰਗਠਨ ਆਏ ਆ ਮਜ਼ਦੂਰਾਂ ਦੇ, ਕਿਸਾਨਾਂ ਦੇ। ਇੱਕ ਤਾਂ ਹੈਗਾ ਵਾ ਵੀ ਇਹ ਸ਼ਰਧਾ ਦੇ ਫੁੱਲ ਭੇਟ ਕਰਨੇ ਸਾਰੇ ਦੇਸ਼ ਦੇ ਆ ਜ਼ਿਲ੍ਹਿਆਂ ਜ਼ਿਲ੍ਹਾ ਕੇਂਦਰਾਂ ਤੇ। ਸਾਡੇ ਸੱਤ ਸੌ ਕਿਸਾਨ ਫੌਤ ਹੋਇਆ ਉਦੋਂ, ਸ਼ਹੀਦ ਹੋਇਆ ਕਿਸਾਨੀ ਮੋਰਚੇ 'ਚ। ਦੂਜਾ ਵੀ ਮੋਦੀ ਹੁਣੀ ਸਾਰਾ ਕੁਝ ਕਾਰਪੋਰੇਟ ਨੂੰ ਦੇ ਰਿਹਾ, ਕਿਸਾਨ ਦੀ ਐਮਐਸਪੀ ਨਹੀਂ ਦਿੰਦੇ, ਕਰਜ਼ਾ ਨਹੀਂ ਮਾਫ ਕਰਦੇ, ਫਸਲ ਦਾ ਬੀਮਾ ਨਹੀਂ ਕਰਦੇ। ਫਿਰ ਜਿਹੜੇ ਮਜ਼ਦੂਰ ਉਹਨਾਂ ਦੇ ਚਾਰ ਕੋਡ ਲਾਗੂ ਕਰਤੇ ਆ, ਉਹਨਾਂ ਦੀ ਬਰਬਾਦੀ ਮੱਚ ਗਈ, ਦਸ ਦਸ ਘੰਟੇ ਦੀ ਦਿਹਾੜੀ ਕਰਤੀ ਆ। ਇਹਨਾਂ ਸਵਾਲਾਂ ਨੂੰ।